ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਕੱਟੜ ਇਮਾਨਦਾਰਾਂ ਦੀ ਜੋ ਕਹਾਣੀ ਆ, ਦਾਸਤਾਨ, ਉਹ ਤੁਹਾਡੀ ਸਾਰਿਆਂ ਦੀ ਕਚਹਿਰੀ ਵਿੱਚ ਆ ਚੁੱਕੀ ਆ। ਕਿਵੇਂ ਇੱਕ DIG ਰੋਪੜ ਰੇਂਜ ਦੇ ਮਿਸਟਰ ਭੁੱਲਰ, ਉਹਨਾਂ ਨੂੰ CBI ਗ੍ਰਿਫਤਾਰ ਕਰਦੀ ਆ ਔਰ ਜਦੋਂ CBI ਗ੍ਰਿਫਤਾਰ ਕਰਦੀ ਆ, ਉਹਦੇ ਵਿੱਚ ਕਿੱਡੇ ਵੱਡੇ ਖੁਲਾਸੇ ਹੁੰਦੇ ਨੇ। ਮਤਲਬ ਕਿ 7.5 ਕਰੋੜ ਰੁਪਇਆ ਕੈਸ਼ ਬਰਾਮਦ ਹੁੰਦਾ, 2.5 ਕਿਲੋ ਸੋਨਾ ਬਰਾਮਦ ਹੁੰਦਾ। ਇਸ ਤੋਂ ਇਲਾਵਾ ਜੋ ਹਥਿਆਰ ਨੇ ਜਾਂ ਜੋ ਐਲਕੋਹਲ ਦੀਆਂ ਬੋਟਲਸ ਆ, ਉਹ ਛੱਡ ਦਈਏ ਆਪਾਂ ਇੱਕ ਮਿੰਟ ਲਈ। 50 ਦੇ ਕਰੀਬ ਉਹਨਾਂ ਦੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ CBI ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਅਗਰ ਆਪਾਂ ਇਸ ਨੂੰ ਕੈਲਕੂਲੇਟ ਕਰਾਂਗੇ, ਇਹ ਇਕੱਲੀ ਜਿਹੜੀ ਕਰਪਸ਼ਨ ਹੈ ਇੱਕ ਅਫਸਰ ਦੀ, ਇਹ ਅਪਰੋਕਸੀਮੇਟਲੀ ਜ਼ਿਆਦਾ ਨਹੀਂ ਤਾਂ 200 ਕਰੋੜ ਰੁਪਏ ਤੱਕ ਜਾਂਦੀ ਆ। ਹੁਣ ਇੱਕ ਵਾਰ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀ ਟੌਪ ਹੈਵੀ ਬਿਊਰੋਕ੍ਰੇਸੀ ਆ, ਟੌਪ ਹੈਵੀ ਪੁਲਿਸ ਆ। ਪੰਜਾਬ 'ਚ ਇਸ ਵਕਤ 12 ਦੇ ਕਰੀਬ, ਇੱਕ ਦਰਜਨ ਦੇ ਕਰੀਬ DGP scale ਦੇ ਆਫਸਰਸ ਪੋਸਟਡ ਨੇ, 12 DGPs, ਕਈ ਦਰਜਨ ADGPs, ਕੁਝ ਸੈਂਕੜੇ ਦੇ ਲਾਗੇ IGP ਔਰ ਫਿਰ ਥੱਲੇ DIGs, 23 ਜ਼ਿਲ੍ਹਿਆਂ ਦੇ SSP, ਫਿਰ ਇੱਕ ਪੂਰਾ ਪੈਰਾਫਰਨੀਲੀਆ ਥੱਲੇ SP headquarter, SP BIO BOI, SP ਫਲਾਨਾ, SP ਫਲਾਨਾ, ਫਿਰ ਸਬ ਡਿਵੀਜ਼ਨਾਂ, ਲਗਭਗ 200 ਦੇ ਕਰੀਬ ਸਬ ਡਿਵੀਜ਼ਨ ਹੈ, ਫਿਰ 200 DSP ਜਿਹੜਾ ਫੀਲਡ ਪੋਸਟਿੰਗ ਇੰਜੋਏ ਕਰ ਰਿਹਾ, ਫਿਰ ਆਲਮੋਸਟ 500 ਦੇ ਕਰੀਬ ਪੁਲਿਸ ਸਟੇਸ਼ਨਸ। ਇਹ ਤਾਂ ਹੋ ਗਈ ਪੁਲਿਸ ਦਾ ਅਮਲਾ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜੇ ਇੱਕ DIG ਕੋਲੋਂ ਐਡੇ ਵੱਡੇ ਪੱਧਰ ਦੇ ਉੱਤੇ ਪ੍ਰਾਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ, ਅਗਰ ਸਾਰੀ ਪੁਲਿਸ ਦੀ ਕਿਤੇ ਫੇਅਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇਗੀ? ਫਿਰ ਆ ਜਾਓ ਤੁਸੀਂ ਸਿਵਲ ਬਿਊਰੋਕ੍ਰੇਸੀ, ਪਟਵਾਰੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਕਿੰਨੇ DC ਤਾਇਨਾਤ ਨੇ, ਕਿੰਨੇ ADCs ਨੇ, ਕਿੰਨੇ SDMs ਨੇ। ਔਰ ਇਹ ਜੇ ਅਫਸਰਸ਼ਾਹੀ ਦੀ ਆਪਾਂ, ਚਲੋ ਇਹਨਾਂ ਵਿੱਚ ਕੁਝ ਇਮਾਨਦਾਰ ਵੀ ਹੋਣਗੇ, ਮੈਂ ਸਾਰਿਆਂ ਨੂੰ ਬਲੇਮ ਨਹੀਂ ਕਰਦਾ, ਬਟ ਮੋਟੇ ਮੋਟੇ ਤੌਰ ਤੇ ਆਪਣੀਆਂ ਇੰਪੋਰਟੈਂਟ ਪੋਸਟਿੰਗਸ ਹਾਸਲ ਕਰਨ ਲਈ, ਚੰਗੀ ਟਰਾਂਸਫਰ, ਚੰਗੇ ਥਾਂ ਤੇ ਤੈਨਾਤ ਹੋਣ ਲਈ ਬਹੁਤ ਪੈਸਾ ਖਰਚਾ ਜਾ ਰਿਹਾ। ਹੁਣ ਤੁਹਾਨੂੰ ਕੀ ਲੱਗਦਾ ਕਿ Bhagwant maan ਨੂੰ ਤੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਦੀ ਪੁਲਿਸ ਨੂੰ ਕੁਝ ਨਹੀਂ ਪਤਾ ਸੀਗਾ? ਇੱਕ DIG ਨੇੜੇ ਹੀ ਚੰਡੀਗੜ੍ਹ ਦੇ ਐਡੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਬਲੈਕਮੇਲ ਕਰ ਰਿਹਾ ਸੀ, ਐਡੇ ਵੱਡੇ ਪੱਧਰ ਦੇ ਉੱਤੇ ਜਾਇਦਾਦ ਬਣਾ ਰਿਹਾ ਸੀਗਾ ਤੇ ਪੰਜਾਬ ਸਰਕਾਰ ਨੂੰ ਪਤਾ ਹੀ ਨਾ ਹੋਵੇ, ਇਹ ਗੱਲ ਗਲਤ ਹੈ। ਅਸਲ 'ਚ ਕੀ ਹੈ ਕਿ ਅੱਜ ਪੰਜਾਬ ਦੇ ਵਿੱਚ ਜੇ ਤੁਸੀਂ ਕਿਸੇ ਇੰਪੋਰਟੈਂਟ ਪੋਜੀਸ਼ਨ ਤੇ ਪੋਸਟ ਹੋਣਾ ਚਾਹੁੰਦੇ ਆ, ਚਾਹੇ ਪੁਲਿਸ ਦੀ ਤੇ ਚਾਹੇ ਕੋਈ DC ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ, ਬਹੁਤ ਵੱਡੇ ਪੈਸੇ ਤੁਹਾਨੂੰ ਅਦਾ ਕਰਨੇ ਪੈਂਦੇ ਤੇ ਲੈ ਰਹੇ ਨੇ ਦਿੱਲੀ ਵਾਲੇ। ਪੂਰਾ ਦੁਕਾਨਦਾਰੀ ਚੱਲ ਰਹੀ ਆ। ਹਾਲੇ ਮੈਂ ਭੁੱਲ ਗਿਆ ਕਿ ਕਮਿਸ਼ਨਰ ਵੀ ਲੱਗੇ ਨੇ ਪੰਜਾਬ ਦੇ ਵਿੱਚ ਤਿੰਨ। ਇੱਕ ਇੱਕ ਇੰਪੋਰਟੈਂਟ ਪੋਜੀਸ਼ਨ ਲੈਣ ਵਾਸਤੇ ਜੋ ਚਰਚਾ ਹੈ, ਔਰ ਗਲਤ ਨਹੀਂ ਹੁੰਦੀ ਚਰਚਾ, ਆਲਮੋਸਟ 5-5 ਕਰੋੜ ਰੁਪਈਆ, ਅਗਰ ਤੁਸੀਂ ਕਮਿਸ਼ਨਰ ਤਾਇਨਾਤ ਹੋਣਾ, 5 ਕਰੋੜ ਰੁਪਇਆ ਤੁਹਾਨੂੰ ਉੱਥੇ ਦਿੱਲੀ ਵਿੱਚ ਪੂਰੇ ਬੈਗ ਭਰ ਕੇ ਉੱਥੇ ਦੇਣੇ ਹੀ ਪੈਂਦੇ ਨੇ। ਲਾਈਕਵਾਈਜ਼ ਸਿਵਲ ਐਡਮਿਨਿਸਟ੍ਰੇਸ਼ਨ, ਮੈਨੂੰ ਲੱਗਦਾ ਵਾ ਕਿ ਜੇ ਸਾਰੀ ਅਫਸਰਸ਼ਾਹੀ ਦੀ ਹੀ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ ਤਾਂ ਜਿਹੜਾ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ, ਇਹਦਾ ਨੇੜੇ ਤੇੜੇ ਇਹੀ ਲਈ ਬੈਠੇ ਨੇ ਇਕੱਲੇ। ਇਸ ਤੋਂ ਇਲਾਵਾ ਜਿਹੜੀ ਪੋਲੀਟੀਕਲ ਜਮਾਤ ਭ੍ਰਿਸ਼ਟਾਚਾਰ ਕਰ ਰਹੀ ਆ, ਜੋ ਪ੍ਰਤਾਪ ਬਾਜਵਾ ਨੇ, ਲੀਡਰ ਆਫ ਆਪੋਜੀਸ਼ਨ ਨੇ ਉਂਗਲ ਕਰਕੇ ਕਿਹਾ ਹਰਪਾਲ ਚੀਮਾ ਨੂੰ ਕਿ ਤੂੰ ਇੱਕ ਇੱਕ ਡਿਸਟਿਲਰੀ ਤੋਂ ਹਰ ਮਹੀਨੇ 1.25 ਕਰੋੜ ਰੁਪਈਆ ਲੈਣਾ ਤੇ 35 ਤੋਂ 40 ਡਿਸਟਿਲਰੀਜ਼ ਨੇ, ਮਤਲਬ ਸਿਰਫ ਇੱਕ ਛੋਟੇ ਜਿਹੇ ਐਕਸਾਈਜ਼ ਡਿਪਾਰਟਮੈਂਟ ਦੇ ਇੱਕ ਹਿੱਸੇ ਚੋਂ ਹਰਪਾਲ ਚੀਮਾ ਜਿਹੜਾ ਹੈ ਉਹ ਜ਼ਿਆਦਾ ਨਹੀਂ ਤਾਂ 25-30 ਕਰੋੜ ਰੁਪਈਆ ਰਿਸ਼ਵਤ ਲੈ ਰਿਹਾ ਵਾ। ਔਰ ਇਸ ਤੋਂ ਇਲਾਵਾ ਜਿਹੜਾ ਹੁਣ ਰੌਲਾ ਪੈ ਰਿਹਾ, ਜਿਹੜਾ ਇਹ ਬੰਦਾ ਫੜਿਆ ਗਿਆ ਨਾ ਸਕ੍ਰੈਪ ਡੀਲਰ ਆਕਾਸ਼ ਬੱਟਾ, ਇਹ ਤਾਂ ਐਵੇਂ ਟਿਪ ਆਫ the iceberg ਕਹਿੰਦੇ ਹੁੰਦੇ, ਟਿਪ ਆਫ the iceberg ਸਮੁੰਦਰ 'ਚ ਹੁੰਦਾ ਨਾ ਜਿਹੜਾ ਸਮੁੰਦਰ 'ਚ ਬਰਫ਼ ਦੇ ਪਹਾੜ, ਉਹਦੀ ਇੱਕ ਐਵੇਂ ਮਾੜੀ ਜਿਹੀ ਛਿੱਲੜ ਭੋਰੀ ਗਈ ਆ। ਤੇ ਉਸ ਨੇ ਦੱਸਿਆ, ਉਹਦੇ ਖੁਲਾਸਿਆਂ ਮੁਤਾਬਕ ਕਿੰਨਾ ਵੱਡਾ ਕੰਮ ਮੰਡੀ ਗੋਬਿੰਦਗੜ੍ਹ ਦਾ, ਸਾਰੀਆਂ ਫੇਕ ਪਾਸਿਸ ਬਣ ਰਹੇ ਨੇ, ਸਾਰੀਆਂ ਫੇਕ ਬਿਲਟੀਜ਼ ਕ੍ਰੀਏਟ ਕੀਤੀਆਂ ਗਈਆਂ ਸਰਕਾਰ ਵੱਲੋਂ ਕਿ ਆਹ ਜਿਹੜੇ ਸਾਡੇ ਬੰਦੇ ਨੇ ਚਹੇਤੇ ਨੇ, ਇਹਨਾਂ ਦੇ ਕਿਸੇ ਟਰੱਕ ਨੂੰ, ਕਿਸੇ ਸਕ੍ਰੈਪ ਨੂੰ, ਕਿਸੇ ਲੋਹੇ ਦੇ ਸਮਾਨ ਨੂੰ ਤੁਸੀਂ ਰੋਕਣਾ ਨਹੀਂਗਾ। ਸਾਰਾ ਕੁਝ ਸਾਰੇ ਮਹਿਕਮੇ ਨੂੰ ਪਤਾ ਵਾ। ਇਕੱਲਾ ਐਕਸਾਈਜ਼ ਐਂਡ ਟੈਕਸੇਸ਼ਨ ਚੋਂ ਕੁਝ ਸੈਂਕੜੇ ਕਰੋੜ ਰੁਪਏ ਦੀ ਭ੍ਰਿਸ਼ਟਾਚਾਰ ਤਾਂ ਹਰ ਮਹੀਨੇ ਇਕੱਲੇ ਇੱਕ ਡਿਪਾਰਟਮੈਂਟ 'ਚ ਹੋ ਰਹੀ ਆ। ਇਸ ਤੋਂ ਫਿਰ ਅੱਗੇ ਮਾਈਨਿੰਗ ਦਾ ਚੱਲ ਜਾਓ, ਕਿਵੇਂ ਬਲਾਤਕਾਰ ਹੋਇਆ ਪੰਜਾਬ ਦਾ। ਇਸ ਤੋਂ ਅੱਗੇ ਫਿਰ ਤੁਸੀਂ ਹੋਰ ਰੈਵਨਿਊ ਡਿਪਾਰਟਮੈਂਟ ਚੱਲ ਜਾਓ, ਤਹਿਸੀਲਦਾਰ ਲਿਸਟ ਬਣਾਈ ਸੀ ਨਾ ਤਹਿਸੀਲਦਾਰਾਂ ਦੀ ਕਿ ਆ 35-40 ਤਹਿਸੀਲਦਾਰ ਬੜੇ ਕਰਪਟ ਨੇ, ਉਹਨਾਂ ਦੇ ਖਿਲਾਫ ਤਾਂ ਕੋਈ ਐਕਸ਼ਨ ਹੋਇਆ ਨਹੀਂਗਾ, ਉਹੀ ਦੁਬਾਰਾ ਲਾ ਦਿੱਤੇ ਗਏ ਨੇ ਫਿਰ ਦੁਬਾਰਾ, ਕਿ ਉਹ ਦੁੱਧ ਧੋਤੇ ਹੋ ਗਏ ਨੇ। ਇਸ ਲਈ ਮੈਂ ਤਾਂ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਸੀਗਾ, ਉਹ ਢਹਿ ਢੇਰੀ ਹੋ ਗਿਆ, ਤਹਿਸ ਨਹਿਸ ਹੋ ਗਿਆ ਵਾ। ਔਰ ਅੱਜ ਨਹੀਂ ਤਹਿਸ ਨਹਿਸ ਹੋਇਆ, ਜਿਹੜੇ ਬੰਦੇ ਇੰਟੈਲੀਜੈਂਟ ਨੇ, ਸਮਝਦਾਰ ਨੇ, ਜੋ ਮੀਡੀਆ ਪੰਜਾਬ ਦਾ ਜਿਹੜਾ ਆਰਗੈਨਿਕ ਹੈ, ਚੰਗਾ ਇੰਡੀਪੈਂਡੈਂਟ, ਉਹਨੇ ਬਹੁਤ ਖੁਲਾਸੇ ਕੀਤੇ ਨੇ। 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ ਹੋਵੇ ਤੇ ਇਮਾਨਦਾਰ ਕਹੀ ਜਾਣ ਆਪਣੇ ਆਪ ਨੂੰ, 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਹੋਵੇ ਤੇ ਇਹ ਇਮਾਨਦਾਰ ਕਹੀ ਜਾਣ ਆਪਣੇ ਆਪ ਨੂੰ। ਔਰ ਇਹ ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਹੋਣ, ਜ਼ਮਾਨਤਾਂ ਇਹਨਾਂ ਦੀਆਂ ਜਾ ਕੇ ਸੁਪਰੀਮ ਕੋਰਟ 'ਚੋਂ ਨੱਕ ਰਗੜ ਰਗੜ ਕੇ ਡੇਢ ਡੇਢ ਸਾਲ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਹੋਈਆਂ ਹੋਣ ਤੇ ਇਹ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਨੇ। ਮੇਰਾ ਮੰਨਣਾ ਵਾ ਕਿ ਸਾਰਾ ਐਨ ਪੂਰੀ ਤਰ੍ਹਾਂ ਘਿਓ ਖਿਚੜੀ ਮਿਲੀ ਭੁਗਤ ਦੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਹਾ ਮੇਰੇ ਵੀਰੋ। ਇਹਨਾਂ ਨੂੰ ਪਤਾ ਕਿ ਹੁਣ ਸਾਡਾ ਅਖੀਰਲਾ ਇੱਕ ਸਾਲ ਰਹਿ ਗਿਆ। ਅਕਸਰ ਸਰਵੇ ਸੁਰਵੇ, ਇੰਟੈਲੀਜੈਂਸ ਸਾਰਾ ਪਤਾ ਹੁੰਦਾ ਗਵਰਨਮੈਂਟ ਨੂੰ ਕਿ ਸਾਡੀ ਹੁਣ ਵਾਰੀ ਗਾਂਹ ਨਹੀਂ ਲੱਗਣੀ, ਤੇ ਦੋਨਾਂ ਹੱਥਾਂ ਨਾਲ ਲੁੱਟ ਕੇ ਪੰਜਾਬ ਨੂੰ ਲੈ ਜਾਓ। ਲੁੱਟ ਕੇ ਤਾਂ ਇਹਨਾਂ ਨੇ ਲੈਂਡ ਪੂਲਿੰਗ ਚੋਂ ਵੀ ਲੈ ਕੇ ਜਾਣਾ ਸੀਗਾ।
ਉਹ ਤਾਂ ਖੈਰ 1.5-2 ਲੱਖ ਕਰੋੜ ਰੁਪਏ ਦੀ ਰਿਸ਼ਵਤਖੋਰੀ ਸੀ, ਜਿਹੜੀ ਆਪਾਂ ਪੰਜਾਬ ਦੇ ਲੋਕਾਂ ਨੇ, ਬਹਾਦਰ ਲੋਕਾਂ ਨੇ, ਤੁਸੀਂ ਸਾਰਿਆਂ ਨੇ ਲੜ ਕੇ, ਬਹੁਤ ਮਿਹਨਤ ਕਰਕੇ ਬਚਾਈ। ਅੱਛਾ, ਮੈਂ ਚੌਕਸੀ ਵਿਭਾਗ ਬਾਰੇ ਪੁੱਛਣਾ ਚਾਹੁੰਦਾ, ਵਿਜੀਲੈਂਸ ਬਿਊਰੋ ਕਿੱਥੇ ਸੀ? ਵਿਜੀਲੈਂਸ ਬਿਊਰੋ ਜੀ, ਵਿਜੀਲੈਂਸ ਬਿਊਰੋ ਦਾ ਕੰਮ ਕੀ ਆ ਕਿ ਉਹ ਪੰਜਾਬ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਦੇਖੇ ਕਿਤੇ ਕੋਈ ਭ੍ਰਿਸ਼ਟਾਚਾਰ ਤਾਂ ਨਹੀਂ ਹੋ ਰਿਹਾ, ਪਰ ਵਿਜੀਲੈਂਸ ਨੂੰ ਵਰਤਿਆ ਤਾਂ ਜਾ ਰਿਹਾ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ। ਖੈਰੇ ਨੂੰ ਚੱਕ ਲਓ, ਉਹ ਖੈਰਾ ਤਾਂ ਸਿਰਫ ਐਮਐਲਏ ਰਿਹਾ ਵਾ, ਔਰ ਖੈਰੇ ਦੇ ਤੁਸੀਂ ਜਿੰਨੀ ਡੂੰਘਾਈ ਤੱਕ ਜਾਂਚ ਕਰ ਸਕਦੇ ਸੀਗੇ ਪਿਛਲੇ 3.5 ਸਾਲ ਵਿੱਚ, ਕੀੜੀ ਤੱਕ ਪਹੁੰਚੇ ਹੋ ਤੁਸੀਂ। ਜਦੋਂ ਤੁਹਾਨੂੰ ਨਹੀਂ ਕੁਝ ਮਿਲਦਾ, ਤੁਸੀਂ ਤੁੱਥ ਮੁੱਥ ਕਰਕੇ FIR ਦੇਣਾ ਚਾਹੁੰਦੇ ਹੋ। ਮੇਰੇ ਵੀਰੋ, ਪੰਜਾਬ ਦੇ ਲੋਕੋ, ਸਮਝੋ ਅੱਛੀ ਤਰ੍ਹਾਂ ਨਾਲ, ਜਿੰਨੇ ਪਰਚੇ ਦਰਜ ਕੀਤੇ ਵਿਜੀਲੈਂਸ ਬਿਊਰੋ ਨੇ ਪੰਜਾਬ ਦੇ ਵਿੱਚ ਜਾਂ ਕਰਪਸ਼ਨ ਦੇ, ਭ੍ਰਿਸ਼ਟਾਚਾਰ ਦੇ, ਕਿਸੇ ਨੂੰ ਕੋਈ ਝਰੀਟ ਆਈ ਹੈ? ਕਿਸੇ ਦਾ ਕੋਈ ਮੁਕੱਦਮਾ ਸਿਰੇ ਤੇ ਚੜ੍ਹਨਾ ਵਾ? ਬਿਕਰਮ ਮਜੀਠੀਆ ਦਾ 200 ਗਵਾਹ ਰੱਖਿਆ, 15 ਸਾਲ ਨਹੀਂ ਜਿਹੜੀ ਉਹਦੀ ਟ੍ਰਾਇਲ ਖਤਮ ਹੋ ਸਕਦੀ। ਇਹਨਾਂ ਦਾ ਮਨਸ਼ਾ ਹੀ ਨਹੀਂ ਕਿ ਅਸੀਂ ਕਿਸੇ ਟ੍ਰਾਇਲ ਖਤਮ ਕਰੀਏ, ਕਿਸੇ ਕਰਪਟ ਬੰਦੇ ਨੂੰ ਸਜ਼ਾ ਦਵਾ ਕੇ ਉਹਦੇ ਪੈਸੇ ਜਿਹੜੇ ਰਿਕਵਰ ਕਰਕੇ ਖਜ਼ਾਨੇ 'ਚ ਪਾਈਏ। ਇੱਕ ਦੁੱਕੀ ਪੰਜੀ ਦੁੱਕੀ ਜਮ੍ਹਾਂ ਕਰਾਈ ਕਿ Bhagwant maan ਨੇ ਪਿਛਲੇ 3.5 ਸਾਲ 'ਚ। ਇਹਨਾਂ ਦਾ ਮਕਸਦ ਹੁੰਦਾ ਕਿ ਇੱਕ FIR ਕਰੋ, ਬੰਦੇ ਨੂੰ ਫੜ ਕੇ ਅੰਦਰ ਦੇ ਦਿਓ, ਆਪੇ ਹੀ 3-4 ਮਹੀਨੇ ਉਹ ਰਗੜੇ ਖਾਂਦਾ ਰਹੂਗਾ। ਪਹਿਲਾਂ ਥੱਲਿਓਂ ਜ਼ਮਾਨਤ ਨਹੀਂ ਹੁੰਦੀ, ਅੱਜਕੱਲ੍ਹ ਕੋਈ ਦਿੰਦਾ ਨਹੀਂ ਛੇਤੀ ਦੇ ਕੇ, ਲੋਅਰ ਕੋਰਟ 'ਚੋਂ ਡਰੇ ਹੋਏ ਨੇ ਸਾਰੇ, ਕਈ ਵਾਰ ਹਾਈ ਕੋਰਟ 'ਚ ਨਹੀਂ ਹੁੰਦੀ ਜਾਂ ਹਾਈ ਕੋਰਟ 'ਚ ਹੁੰਦੀ ਤਾਂ 3-4 ਮਹੀਨੇ ਇੱਕ ਆਦਮੀ ਨੂੰ ਖੱਜਲ ਖਰਾਬ। ਤਾਂ ਕਰਕੇ ਮੈਂ ਆਪਣੇ ਆਪ ਦਾ ਬਚਾਓ ਕਰ ਰਿਹਾ। ਕੱਲ੍ਹ Bhagwant maan ਉੱਥੇ ਕਹਿ ਰਿਹਾ ਐਰਾ ਗੈਰਾ ਨੱਥੂ ਖੈਰਾ, ਉਹ ਲੱਖ ਲਾਹਨਤ ਯਾਰ ਭਗਵੰਤ, ਇਹ ਤਾਂ ਸਾਨੂੰ ਪਤਾ ਕਿ ਤੂੰ ਸਿਰ ਤੇ ਟੋਪੀ ਰੱਖਦਾ, ਇਹ ਵੀ ਪਤਾ ਤੇਰੇ ਸਿਰ ਦੇ ਥੱਲੇ ਬਾਲ ਨਹੀਂ ਹਨ, ਇਹ ਵੀ ਪਤਾ ਕਿ ਤੈਨੂੰ ਕੋਈ ਸਿੱਖ ਧਰਮ ਵਿੱਚ ਵਿਸ਼ਵਾਸ ਨਹੀਂ, ਨਾ ਤੂੰ ਕੋਈ ਸਿੱਖ ਧਰਮ ਪੜ੍ਹਿਆ। ਐਰਾ ਗੈਰਾ ਨੱਥੂ ਖੈਰਾ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ, ਬਹੁਤ ਮਹੱਤਵਪੂਰਨ ਕੁਰਬਾਨੀ ਸੀ ਨੱਥਾ ਖੈਰਾ ਦੀ, ਜਿਹਨੇ ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਦਰਬਾਰ ਸਾਹਿਬ ਵਿੱਚ ਬਦਫੈਲੀਆਂ ਕਰਨ ਲਈ, ਜਦੋਂ ਮੁਗਲ ਫੌਜਾਂ ਉਹਦੇ ਪਿੱਛੇ ਚੜ੍ਹੀਆਂ ਤੇ ਨੱਥੇ ਖੈਰੇ ਨੇ ਮਹਿਤਾਬ ਸਿੰਘ ਦੇ 8-10 ਸਾਲ ਦੇ ਬੱਚੇ ਨੂੰ ਬਚਾ ਕੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ ਸੀਗੀ। ਇਹਨੂੰ ਕਹਿੰਦੇ ਨੇ ਐਰਾ ਗੈਰਾ ਨੱਥੂ ਖੈਰਾ। ਜਿਹੜਾ ਤੂੰ ਸਾਡੇ ਤੇ ਵਰਤਦਾ ਨਾ ਕਿ ਅਸੀਂ ਫੜ ਕੇ ਅੰਦਰ ਦੇ ਦੇਣੇ, ਜੋ ਤੁਸੀਂ ਕਰਨਾ ਕਰ ਸਕਦੇ ਹੋ। ਜੇਲ੍ਹ ਅਕਸਰ ਜੇਲ੍ਹਾਂ 'ਚ ਬੰਦੇ ਰਹਿੰਦੇ ਨੇ, ਇਸ ਗੱਲ ਦੀ ਚਿੰਤਾ ਨਹੀਂ, ਪਰ ਐਵੇਂ ਬਿਨਾਂ ਵਜ੍ਹਾ ਝੂਠੇ ਮੁਕੱਦਮੇ ਵਿੱਚ ਅੱਗੇ ਤੁਸੀਂ ਮੈਨੂੰ ਫੜ ਕੇ ਅੰਦਰ ਦਿੱਤਾ 9 ਸਾਲ ਪੁਰਾਣੇ ਕੇਸ ਵਿੱਚ, ਮੈਨੂੰ 4-5 ਮਹੀਨੇ ਜੇਲ੍ਹ ਵਿੱਚ ਰੱਖਿਆ, 5 ਮੁਕੱਦਮੇ ਤੁਸੀਂ ਮੇਰੇ ਤੇ ਫਾਈਲ ਕੀਤੇ ਹੋਏ ਨੇ, ਪੰਜਵਾਂ ਮੁਕੱਦਮਾ ਉਦੋਂ ਕੀਤਾ ਜਦੋਂ ਹਾਈ ਕੋਰਟ ਮੈਨੂੰ ਬੇਲ ਦੇ ਰਹੀ ਸੀ। ਸੋ ਕੀ ਆਪਣਾ ਬਚਾਅ ਕਰਨਾ ਕੋਈ ਗਲਤ ਗੱਲ ਹੈਗੀ ਆ? ਮੈਂ ਆਪਣੇ ਅਸੂਲਾਂ ਤੇ ਪੰਜਾਬ ਦੇ ਹੱਕ ਵਿੱਚ ਹਰ ਵਕਤ ਖੜਾ ਵਾਂ। ਅੱਛਾ, ਚੁੱਭਦੇ ਕਿਉਂ ਮੇਰੇ ਨਾਲ ਮੇਰੇ ਵੀਰੋ? ਕਿਉਂਕਿ ਤੁਸੀਂ ਦੇਖੋਗੇ ਕਿ ਮੈਨੂੰ ਇੱਕ ਗੱਲ ਦਾ ਗਿਲਾ ਕਹਿ ਲਓ, ਰੰਜ ਕਹਿ ਲਓ, ਕੋਈ ਮੇਨ ਸਟ੍ਰੀਮ ਆਪੋਜੀਸ਼ਨ ਸਾਰੀ ਆਪੋਜੀਸ਼ਨ ਆ, ਜਿਹੜਾ CBI ਨੇ ਪਰਚਾ ਦਰਜ ਕੀਤਾ, ਇਹਦੇ ਤੇ ਬੋਲਿਆ ਹੀ ਕੋਈ ਨਹੀਂਗਾ ਯਾਰ। ਮਤਲਬ ਇਹਨਾਂ ਨੂੰ ਕੋਈ ਇਹ ਮੁੱਦਾ ਨਜ਼ਰ ਹੀ ਨਹੀਂ ਆਇਆ। ਇਹਦਾ ਮਤਲਬ ਡਰਦੇ ਨੇ ਪੁਲਿਸ ਤੋਂ। ਤਾਈਓ ਮੈਂ ਕਹਿੰਦਾ ਕਿ ਪੁਲਿਸ ਸਟੇਟ ਹੈ, ਤਾਈਓ ਖੈਰੇ ਦੇ ਪਿੱਛੇ ਪੁਲਿਸ ਦੁਬਾਰਾ ਦੁਬਾਰਾ ਚੜ੍ਹਦੀ ਆ ਕਿ ਕਿਸੇ ਤਰੀਕੇ ਨਾਲ ਇਹਦਾ ਮੂੰਹ ਬੰਦ ਕਰਾਇਆ ਜਾਵੇ। ਇਹ ਸਾਰੀ ਮਸ਼ੀਨਰੀ, ਅਮਲਾ ਜਿਹੜਾ ਰੱਖਿਆ ਵਾ, ਇਹ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਆ। ਇਹ ਕੋਈ ਚੌਕਸੀ ਵਿਭਾਗ ਕਿਸੇ ਨੂੰ ਫੜਨ ਵਾਸਤੇ ਨਹੀਂਗਾ, ਕੋਈ ਤੁਹਾਡੇ ਪੈਸੇ ਰਿਕਵਰ ਕਰਨ ਵਾਸਤੇ ਨਹੀਂ। ਭ੍ਰਿਸ਼ਟਾਚਾਰ ਤਾਂ ਨੰਗਾ ਨਾਚ ਹੋ ਰਿਹਾ ਪੰਜਾਬ ਦੇ ਵਿੱਚ, ਸਾਰੇ ਥਾਣਿਆਂ 'ਚ, ਸਾਰੇ ਤਹਿਸੀਲਾਂ ਦੇ ਵਿੱਚ, ਸਾਰੇ। ਤੁਸੀਂ ਤਾਂ ਰੋਜ਼ ਜਾਂਦੇ, ਤੁਸੀਂ ਤਾਂ ਉੱਥੇ ਆਪ, ਤੁਹਾਡੀ ਤਾਂ ਹੱਡ ਬੀਤੀ ਆ। ਮੇਰੇ ਹਲਕੇ ਦੇ ਵਿੱਚ ਇੰਨੇ ਝੂਠੇ ਪਰਚੇ। ਕੱਲ ਪਰਸੋਂ ਇੱਕ ਜੋਬਨਪ੍ਰੀਤ ਸਿੰਘ, ਇੱਕ ਸਾਡਾ ਹੋਣਹਾਰ ਨੌਜਵਾਨ ਪਿੰਡ ਚੱਕੋਕੀ ਦਾ, ਉਹਦੇ ਤੇ ਇੱਕ ਪਰਚਾ ਦਰਜ ਕੀਤਾ ਕਿ 14 ਸਾਲ, 2014 ਚ, 10 ਸਾਲ ਪਹਿਲਾਂ, 11 ਸਾਲ, ਉਹਨੇ ਹਵਾ ਵਿੱਚ ਇੱਕ ਪੁਲਿਸ ਫਾਇਰਿੰਗ ਦੀ ਵੀਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ। ਆ ਕੱਲ ਪਰਸੋਂ ਦੀ ਇਹਨਾਂ ਦੇ MLA ਦੀ ਇੱਕ ਨੰਗੀ ਵੀਡੀਓ ਆ ਰਹੀ ਆ, ਗੋਲੀਆਂ ਚਲਾ ਰਿਹਾ, ਉਹਦੇ ਖਿਲਾਫ ਤਾਂ ਕੁਝ ਵੀ ਨਹੀਂ ਹੋਵੇਗਾ। ਮੇਰੇ ਹਲਕੇ ਦੇ ਵਿੱਚ ਕਦੀ ਕਿਸੇ ਵਕਫ ਬੋਰਡ ਦੀ ਜ਼ਮੀਨ ਦਾ ਪਰਚਾ ਦਰਜ ਕਰਦੇ। ਇੱਕ ਸਾਡੇ ਬਾਬਾ ਹਰਜੀਤ ਗਿਰੀ ਨੇ, ਇੱਕ ਨਿਹਾਇਤ ਸ਼ਰੀਫ ਆਦਮੀ, ਗੁਰੂ 'ਚ ਵਿਸ਼ਵਾਸ ਰੱਖਣ ਵਾਲਾ ਧਾਰਮਿਕ ਬੰਦਾ, ਉਹਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰੱਖਿਆ ਡੇਰੇ ਤੇ, ਉਹਦੇ ਤੇ 295 ਏ ਦਾ ਧਾਰਮਿਕ ਜਜ਼ਬਾਤਾਂ ਨੂੰ ਭੜਕਾਉਣ ਦਾ ਇੱਕ ਪਰਚਾ ਦਰਜ ਕਰਤਾ। ਕੁਲਬੀਰ ਸਿੰਘ ਨੰਬਰਦਾਰ ਪਿੰਡ ਪੰਡੋਰੀ, ਅਖੇ ਜੀ ਵਕਫ ਬੋਰਡ ਦੀ ਜ਼ਮੀਨ ਨੂੰ ਇੱਕ ਰਾਹ ਦਾਤਾ। ਇੱਥੇ ਜਿਹੜਾ ਜ਼ਮਾਨਤ ਜ਼ਬਤ ਆ, ਇਹਦੇ ਪਿਓ ਨੇ 1993 ਵਿੱਚ 30 ਮਰਲੇ ਵਕਫ ਬੋਰਡ ਦੀ ਜ਼ਮੀਨ ਵੇਚੀ ਹੋਈ ਆ, ਬਕਾਇਦਾ ਰਜਿਸਟਰੀ ਕਰਾਈ ਹੋਈ, ਮੇਰੇ ਕੋਲ ਡਾਕੂਮੈਂਟਸ ਨੇ। ਉਸ ਤੋਂ ਇਲਾਵਾ ਜਿਹੜੀ ਇਹ ਇੰਟਰਲੌਕ ਟਾਈਲਾਂ ਦੀ ਬਿਨਾਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਪਰਮਿਸ਼ਨ ਤੋਂ ਫੈਕਟਰੀ ਚਲਾ ਰਿਹਾ, ਕਿਸੇ ਫੋਰੈਸਟ ਡਿਪਾਰਟਮੈਂਟ ਦੀ NOC ਨਹੀਂ, ਕਿਸੇ PWD ਦੀ NOC ਨਹੀਂ, ਟਰੱਕਾਂ ਦੇ ਵਿੱਚ ਢੋਆ ਢਵਾਈ ਵਿੱਚ ਵੱਡੇ ਪੱਧਰ ਤੇ ਚਿੰਦੀ ਚੋਰਾਂ ਵਾਂਗੂ ਅਨਾਜ ਚੋਰੀ ਕਰ ਰਿਹਾ, ਆੜ੍ਹਤੀਆਂ ਦੇ ਪੈਸੇ ਨਹੀਂ ਦੇ ਰਿਹਾ, ਨੰਬਰਦਾਰੀਆਂ 'ਚ ਪੈਸੇ ਲੈ ਰਿਹਾ। ਪਰ ਇਹ ਗੱਲਾਂ ਹੁਣ ਕਿਉਂਕਿ ਰਾਜ ਹੈ ਇਹਨਾਂ ਦਾ, ਇਹਨਾਂ ਨੂੰ ਕਿਸੇ ਨੇ ਪੁੱਛਣਾ ਹੀ ਨਹੀਂਗਾ, ਸਿਰਫ ਵਿਰੋਧੀਆਂ ਤੇ ਤੰਜ਼ ਕੱਸੇ ਜਾ ਰਹੇ। ਅੱਛਾ, ਰੌਲਾ ਕਿਉਂ ਮੇਰੇ ਨਾਲ? ਜਿਹੜਾ ਲੇਟੈਸਟ ਇਹਨਾਂ ਨੂੰ ਜ਼ਿਆਦਾ ਕੀ ਕਹਿੰਦੇ ਸੇਕ ਲੱਗਿਆ, ਉਹ ਸੀਗਾ ਜਦੋਂ ਮੈਂ ਟੋਯੋਟਾ ਹਾਈਲੈਕਸ ਦਾ ਕੇਸ ਚੱਕਿਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ 144 ਟੋਯੋਟਾ ਹਾਈਲੈਕਸ ਗੱਡੀਆਂ ਖਰੀਦੀਆਂ ਗਈਆਂ ਪੰਜਾਬ ਸੜਕ ਸੁਰੱਖਿਆ ਫੋਰਸ ਲਈ। ਪਹਿਲੀ ਗੱਲ ਤਾਂ 37 ਲੱਖ ਦੀ ਗੱਡੀ ਲੈਣ ਦੀ ਕੀ ਤੁਕ ਬਣਦੀ ਜੀ? ਤੁਸੀਂ ਕੋਈ ਨਾਰਮਲ ਟਾਟਾ ਦੀ 8-10 ਲੱਖ ਦੀ ਗੱਡੀ ਲਿਆ ਕੇ ਸੜਕ ਤੇ ਖੜੀ ਕਰ ਸਕਦੇ ਹੋ। 37 ਲੱਖ ਦੀ ਗੱਡੀ ਲਈ ਜ਼ੀਰੋ ਕਮਿਸ਼ਨ ਲਿਆ ਟੋਯੋਟਾ ਕੰਪਨੀ ਤੋਂ, ਜਦ ਕਿ ਮੈਂ ਜਾਂ ਤੁਸੀਂ ਬਿੱਲ ਲੈਂਦੇ ਹੋ ਜਾ ਕੇ, ਅੱਜ ਵੀ ਲੈ ਸਕਦੇ ਤੁਸੀਂ, ਤੁਹਾਨੂੰ 10 ਲੱਖ ਰੁਪਈਆ ਵਿਦਆਊਟ ਆਸਕਿੰਗ ਕਮਿਸ਼ਨ ਦਿੱਤਾ ਜਾ ਰਿਹਾ। ਹੁਣ ਤੁਸੀਂ ਲਾ ਲਓ, ਅਗਰ 144 ਗੱਡੀਆਂ ਨੂੰ 15 ਲੱਖ ਰੁਪਈਆ ਕਮਿਸ਼ਨ ਮਿਲ ਸਕਦਾ ਸਰਕਾਰ ਨੂੰ, 21 ਕਰੋੜ ਰੁਪਈਆ ਕਿਹਨੇ ਖਾਧਾ ਵਾ? ਮੁੱਖ ਮੰਤਰੀ ਦੇ ਦਫ਼ਤਰ ਵਿੱਚ, ਕਿਉਂਕਿ ਇਹਦੀ ਬਿਲਿੰਗ DGP Punjab police ਦੇ ਨਾਮ ਤੇ ਆ। ਮੇਰੇ ਕੋਲ ਸਾਰੇ ਦਸਤਾਵੇਜ਼ ਨੇ। ਔਰ ਹੋਮ ਮਿਨਿਸਟਰ ਕੌਣ ਹੈ? Bhagwant maan ਹੈ। ਅੱਛਾ, ਉਹਦੇ ਬਾਰੇ ਤਾਂ ਕੋਈ ਜਾਂਚ ਨਹੀਂ ਹੋਣੀ ਕਦੀ। ਕਿਸੇ ਵਿਜੀਲੈਂਸ ਬਿਊਰੋ ਦੀ ਕੋਈ ਹਿੰਮਤ ਹੈ ਕਿ ਚੀਫ ਮਿਨਿਸਟਰ ਦੇ ਖਿਲਾਫ, DGP ਦੇ ਖਿਲਾਫ ਕੋਈ ਜਾਂਚ ਕੀਤੀ ਜਾ ਸਕੇ? ਇੱਥੋਂ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ, ਇੱਥੋਂ ਇਹਨਾਂ ਨੂੰ ਸੇਕ ਲੱਗਦਾ ਵਾ ਕਿ ਕਿਉਂ ਇਹ ਬੰਦਾ Bhagwant maan ਦੇ ਖਿਲਾਫ ਬੋਲਦਾ? ਕਿਉਂ ਇਹ ਬੰਦਾ DGP ਦੇ ਖਿਲਾਫ ਬੋਲਦਾ? ਕਿਉਂ ਇਹ ਬੰਦਾ ਪੰਜਾਬ ਸਰਕਾਰ ਦੇ ਉੱਪਰਲੇ ਪਾਵਰਫੁਲ ਲੋਕਾਂ ਦੇ ਖਿਲਾਫ ਬੋਲਦਾ? ਤਾਂ ਮੈਂ ਥੋੜਾ ਜਿਹਾ ਜ਼ਿਕਰ ਕੀਤਾ ਸੀ ਕਿ ਆਪੋਜੀਸ਼ਨ ਮੇਨ ਸਟ੍ਰੀਮ ਜਿਹੜੀ ਆ ਸਾਰੀਆਂ ਪਾਰਟੀਆਂ ਦੀ, ਉਹ ਇਹ ਤੇ ਖਾਮੋਸ਼ ਕਿਉਂ ਨੇ? ਇਹਦਾ ਲੋਕਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਨਾ ਕਿ ਕੀ ਇਹਨਾਂ ਦੀ ਕੋਈ ਮਾੜੀ ਮੋਟੀ ਕੋਈ ਸੈਟਿੰਗ ਹੈ ਜਾਂ ਡਰਦੇ ਨੇ। ਔਰ ਅਗਲੀ ਗੱਲ, ਕੇਜਰੀਵਾਲ, ਸਿਸੋਡੀਆ, Bhagwant maan ਟਵਿੱਟਰ ਦੇ ਉੱਤੇ ਬੈਠੇ ਨੇ ਚੜ੍ਹ ਕੇ, ਛੋਟੀ ਛੋਟੀ ਗੱਲ ਤੇ ਟਵੀਟ, ਇੱਕ ਇੱਕ ਮਿੰਟ ਬਾਅਦ ਲਾਈਵ, ਦੋ ਦੋ ਮਿੰਟ ਬਾਅਦ ਫਲਾਣੇ ਨੂੰ ਟਾਂਚਾਂ, ਟਿਚਰਾਂ, ਐਰਾ ਗਹਿਰਾ, ਨੱਥਾ ਖੈਰਾ, ਫਲਾਨਾ। ਤੇ ਭਾਈ ਤੁਸੀਂ ਚੁੱਪ ਕਿਉਂ ਹੁਣ? ਜਿਹੜਾ CBI ਨੇ ਤੁਹਾਡੇ ਇੱਕ DIG ਨੂੰ ਫੜਿਆ ਵਾ, ਕਿਉਂ ਚੁੱਪ ਹੋ ਤੁਸੀਂ ਸਾਰੇ ਜਾਣੇ? ਇਹਦਾ ਮਤਲਬ ਤੁਸੀਂ ਕਬੂਲ ਲਿਆ ਵਾ ਕਿ ਨਹੀਂ ਤਾਂ ਬੰਦਾ ਮਾੜਾ ਮੋਟਾ ਸਰਕਾਰ ਦੀ ਡਿਫੈਂਸ ਹੀ ਪੇਸ਼ ਕਰਦਾ ਕਿ CBI ਨੇ ਕੁਝ ਜ਼ਿਆਦਤੀ ਕੀ ਹੈ, ED ਨੇ ਜ਼ਿਆਦਤੀ ਕੀ ਹੈ। ਅੱਜ ਤਾਂ ਉਹ ਵੀ ਨਹੀਂ ਤੁਸੀਂ ਬੋਲੇ। That means ਤੁਸੀਂ ਇਸ ਨੂੰ ਕਨਫੈਸ ਕੀਤਾ ਵਾ, ਇਹ ਕਬੂਲਿਆ ਵਾ ਕਿ ਹਾਂ, ਸਾਡੀ ਅਫਸਰਸ਼ਾਹੀ ਪੂਰੀ ਕਰਪਟ ਹੈ, ਪੰਜਾਬ ਦਾ ਸਾਰਾ ਨਿਜ਼ਾਮ ਕਰਪਟ ਹੈ ਔਰ ਇਹ ਸਾਰੇ ਪੈਸੇ ਦੇ ਭਾਈਵਾਲ ਆਮ ਆਦਮੀ ਪਾਰਟੀ ਦੀ ਕੰਪਲੀਟ ਲੀਡਰਸ਼ਿਪ ਹੈ। ਇਹ ਇਸ ਭ੍ਰਿਸ਼ਟਾਚਾਰ ਦੇ ਜਿਹੜਾ ਵੱਡਾ ਇੱਕ ਖੁਲਾਸਾ ਹੋਇਆ, ਇਹ ਉਹਦੇ ਮਤਲਬ ਇਹ ਕੱਢੇ ਜਾ ਰਹੇ ਨੇ ਅੱਜ ਪੰਜਾਬ ਦੇ ਵਿੱਚ। ਅੱਛਾ, ਮੀਡੀਆ ਬਾਰੇ ਸੁਣ ਲਓ ਜੀ। ਛੋਟੀ ਛੋਟੀ ਗੱਲ ਤੇ ਹਰਪਾਲ ਚੀਮੇ ਦੇ ਮੂਹਰੇ ਮਾਈਕ, ਕਦੀ ਕਿਸੇ ETO ਦੇ ਮੂਹਰੇ ਮਾਈਕ ਜੀ, ਕਦੀ ਕਿਸੇ ਮੂਹਰੇ। ਜਿਹੜੀਆਂ ਗੱਲਾਂ ਉਹਨਾਂ ਨੇ ਸਿਖਾਈਆਂ ਹੁੰਦੀਆਂ ਸਿਰਫ ਉਹ ਪੁੱਛੀ। ਕਿਸੇ ਨੇ ਪੁੱਛਿਆ ਇਹਨਾਂ ਨੂੰ ਕਿ DIG Bhullar ਦੀ ਏਡੀ ਵੱਡੀ ਖੁਲਾਸਾ ਹੋਇਆ, ਏਡੇ ਵੱਡੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ, ਉਹਦੇ ਕੋਲੋਂ 7.5 ਕਰੋੜ ਰੁਪਇਆ ਕੈਸ਼ ਲੱਭਾ, 2.5 ਕਿਲੋ ਸੋਨਾ ਲੱਭਾ, 50 ਪ੍ਰਾਪਰਟੀਆਂ ਲੱਭੀਆਂ, ਪੰਜਾਬ ਸਰਕਾਰ ਦਾ ਕੀ ਕਹਿਣਾ ਵਾ? ਨਾ DGP ਨੇ ਕੋਈ ਸਟੇਟਮੈਂਟ ਦਿੱਤੀ ਅੱਜ ਤੱਕ, ਨਾ Bhagwant maan ਨੇ ਕੋਈ ਸਟੇਟਮੈਂਟ ਦਿੱਤੀ ਅੱਜ ਤੱਕ, ਨਾ ਅਰਵਿੰਦ ਕੇਜਰੀਵਾਲ ਨੇ ਕੋਈ ਸਟੇਟਮੈਂਟ ਦਿੱਤੀ ਅੱਜ ਤੱਕ, ਨਾ ਮਨੀਸ਼ ਸਿਸੋਡੀਆ ਜਿਹੜਾ ਪੰਜਾਬ ਦਾ ਇੰਚਾਰਜ ਆ, ਅੱਜ ਤੱਕ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ। ਮੈਂ ਜਾਣ ਕੇ ਲਗਭਗ ਡੇਢ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਅੱਜ ਮੈਂ ਲਾਈਵ ਕੀਤਾ। ਇਸ ਕਰਕੇ ਮੇਰੇ ਵੀਰੋ, ਜੇ ਤਾਂ ਆਪਣੇ ਸੂਬੇ ਨੂੰ ਬਚਾਉਣਾ ਵਾ ਤੇ ਫਿਰ ਇਹਨਾਂ ਦੀ ਅਸਲੀਅਤ ਸਮਝ ਲਓ ਅੱਛੀ ਤਰ੍ਹਾਂ ਨਾਲ। NSA ਲਾਉਂਦੇ ਨੇ, ਐਂਟੀ ਸਿੱਖ ਨੇ, ਕਿਸਾਨਾਂ ਨੂੰ ਕੁੱਟਦੇ ਨੇ, ਉੱਥੇ ਬੁਲਡੋਜ਼ਰ ਚਲਾਉਂਦੇ ਨੇ, JCB ਮਸ਼ੀਨਾਂ ਨਾਲ ਉਹਨਾਂ ਦੇ ਮੋਰਚਾ ਢਾਉਂਦੇ ਨੇ, ਟਰਾਲੀਆਂ ਚੋਰੀ ਕਰ ਲੈਂਦੇ ਨੇ, ਐਂਟੀ ਫਾਰਮਰ ਨੇ। ਜਦੋਂ ਪੰਜਾਬ ਦੇ ਵਿੱਚ ਲੁੱਟ ਖਸੁੱਟ ਕਰਦੇ ਨੇ, ਝੂਠੇ ਪਰਚੇ ਦਰਜ ਕਰਦੇ ਨੇ ਜਾਂ ਪੰਜਾਬ ਦੇ ਆਮ ਆਵਾਮ ਨੂੰ ਡਰਾਉਂਦੇ ਨੇ, ਇਹਦਾ ਮਤਲਬ ਐਂਟੀ ਪੰਜਾਬ ਨੇ। ਇਹ ਜਿਹੜਾ ਆਕਾਸ਼ ਪੱਤਾ, ਇਹ ਪੰਜਾਬ ਪੁਲਿਸ ਕੋਲ ਵੀ ਆ ਸਕਦਾ ਸ਼ਿਕਾਇਤ ਕਰਨ ਲਈ, ਇਹ ਵਿਜੀਲੈਂਸ ਬਿਊਰੋ ਨੂੰ ਵੀ ਜਾ ਕੇ ਅਪਰੋਚ ਕਰ ਸਕਦਾ ਸੀਗਾ। ਇਹਦੇ ਲਾਗੇ ਇਹਨਾਂ ਦੇ MLA ਵਗੈਰਾ ਫਿਰਦੇ ਨੇ ਆਮ ਆਦਮੀ, ਉਹ ਨਹੀਂ ਗਿਆ ਕਿਉਂਕਿ ਉਹਨੂੰ ਪਤਾ ਸੀਗਾ ਕਿ ਅਗਰ ਇਹਨਾਂ ਨੂੰ ਦਿੱਤਾ ਸੀ ਮਸਲਾ, ਇਹਨਾਂ ਨੇ ਉਲਟਾ ਪਰਚਾ ਮੇਰੇ ਤੇ ਕਰ ਦੇਣਾ ਦਰਜ। ਤਾਂ ਕਰਕੇ ਉਸਨੇ CBI ਨੂੰ ਅਪਰੋਚ ਕੀਤਾ। ਮੇਰੀ ਹੁਣ ਅਪੀਲ ਆ ਕਿ ਇਹਦੀ ਇੱਕ ਫੁੱਲ ਫਲੇਜਡ CBI ਦੀ full fledged in depth inquiry ਹੋਣੀ ਚਾਹੀਦੀ ਹੈ। ਬਲਕਿ ਤਾਂ ਆਨਰੇਬਲ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਸੂਓ ਮੋਟੋ ਲੈਣਾ ਚਾਹੀਦਾ ਇਹ ਮਾਮਲਾ ਕਿ ਐਡੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋਵੇ ਤੇ ਪੰਜਾਬ ਦਾ ਪੁਲਿਸ ਅਮਲਾ ਤੇ ਪੰਜਾਬ ਦੀ ਸਰਕਾਰ ਚੁੱਪ ਬੈਠੀ ਹੋਵੇ। ਇਹਦਾ ਸੂਓ ਮੋਟੋ ਕੋਗਨੀਜੈਂਸ ਲੈ ਕੇ ਇੱਕ ਟਾਈਮ ਬਾਉਂਡ ਹਾਈ ਕੋਰਟ ਦੇ ਜੱਜਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਕਿ ਕੀ ਤੁਹਾਡਾ ਲੱਗਦਾ ਕਿ ਇੱਕ DIG, ਇੱਕ ਮੇਰੇ ਹਿਸਾਬ ਦੇ ਨਾਲ ਵੱਡੀ ਕੜੀ ਦੇ ਵਿੱਚ ਇੱਕ ਛੋਟਾ ਜਿਹਾ ਅਫਸਰ ਹੈ, ਕੀ ਇੱਕ DIG 50 ਪ੍ਰਾਪਰਟੀਆਂ ਬਣਾ ਸਕਦਾ ਵਾ? 7.5 ਕਰੋੜ ਰੁਪਏ ਕੈਸ਼ ਘਰ ਰੱਖ ਸਕਦਾ ਵਾ? 2.5 ਕਿਲੋ ਸੋਨਾ ਬਣਾ ਕੇ ਘਰ ਵਿੱਚ ਰੱਖ ਸਕਦਾ ਵਾ? ਕਿਉਂਕਿ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਸੀ, ਉਹਨੂੰ ਕੋਈ ਖਤਰਾ ਹੀ ਨਹੀਂ ਸੀਗਾ। ਇਹਦੀ ਜਾਂਚ ਉੱਪਰ ਤੱਕ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਉੱਪਰ ਤੱਕ ਜਾਵੇਗੀ ਜਾਂਚ, ਇਹ ਸਾਰੇ ਫੜੇ ਜਾਣਗੇ, ਇਹ ਸਾਰੇ ਫੜੇ ਜਾਣਗੇ, ਇਹ ਗੱਲ ਗਾਰੰਟੀਡ ਹੈ। ਹੁਣ ਸਵਾਲ ਇਹ ਆ ਕਿ ਅਗਰ ਆਪੋਜੀਸ਼ਨ ਅੱਜ ਚੁੱਪ ਬੈਠੀ ਆ, ਕੱਲ ਤੁਸੀਂ ਸਰਕਾਰ ਬਦਲ ਵੀ ਦਿਓਗੇ, ਇਹਨਾਂ ਨੂੰ ਕੋਈ ਅਕਾਊਂਟੇਬਲ ਹੋਲਡ ਕਰੇਗਾ? ਕੋਈ ਜਾ ਕੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਵੱਡੀਆਂ ਮੱਛੀਆਂ ਨੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਰ ਰਹੀਆਂ, political bureaucrats and police officers, mind you, ਮੈਂ ਕਹਿ ਰਿਹਾ ਸਾਰੇ ਕਰਪਟ ਨਹੀਂ, ਵਿੱਚ ਚੰਗੇ ਬੰਦੇ ਵੀ ਹਨ, ਲੇਕਿਨ ਚੰਗਿਆਂ ਨੂੰ ਤਾਂ ਕਿਤੇ ਲਾਇਆ ਹੀ ਨਹੀਂ ਜਾਂਦਾ। ਸਾਡੇ ਇੱਕ ਹੋਮ ਸੈਕਟਰੀ ਨੇ ਇਹਨਾਂ ਦੀ ਗੱਲ ਮੰਨਣ ਤੋਂ ਮਨਾ ਕਰ ਦਿੱਤੀ, ਗੁਰਕੀਰਤਪਾਲ ਸਿੰਘ ਆ, ਬਹੁਤ ਓਨੈਸਟ ਅੱਛਾ ਅਫਸਰ ਆ, ਇੱਕ ਦਿਨ 'ਚ ਹੀ ਉਹਨੂੰ ਹੋਮ ਸੈਕਟਰੀ ਦੇ ਅਹੁਦੇ ਤੋਂ ਲਾਹ ਕੇ ਪਰੇ ਮਾਰਿਆ। 8 ਮਹੀਨੇ ਹੋ ਗਏ ਨੇ, Gurkiratpal Singh, senior most IAS officer, has been left without posting. ਕੋਈ ਪੋਸਟਿੰਗ ਨਹੀਂ ਉਹਦੇ ਕੋਲ, ਸਿਰਫ ਉਹਨੂੰ ਘਰ ਵਿੱਚ ਬਿਠਾ, ਛੋਟਾ ਮੋਟਾ ਇੱਕ ਕਮਰਾ ਦਿੱਤਾ ਕਿ ਤੂੰ ਆਪਣਾ, ਕਿਉਂਕਿ ਉਹਨੇ ਇਹਨਾਂ ਦੇ ਆਖੇ ਨਹੀਂ ਲੱਗਣਾ। ਹਰਪ੍ਰੀਤ ਸਿੰਘ ਸਿੱਧੂ DGP revert ਹੋਏ ਨੇ ਪੰਜਾਬ ਦੇ ਨੂੰ, ਆਲਮੋਸਟ 15 ਦਿਨ ਤੋਂ ਉੱਤੇ ਹੋ ਗਏ ਨੇ, ਉਹਨੂੰ ਕੋਈ ਪੋਸਟਿੰਗ ਨਹੀਂ ਦਿੱਤੀ ਗਈ, ਨਾ ਦੇਣਗੇ, ਕਿਉਂਕਿ ਹਰਪ੍ਰੀਤ ਸਿੰਘ ਸਿੱਧੂ ਇਹਨਾਂ ਦੇ ਆਖੇ ਨਹੀਂ ਲੱਗੇਗਾ। ਲੱਭਦੇ ਨੇ ਪਲਾਇਬਲ ਆਫਸਰਸ। ਵਿਜੀਲੈਂਸ ਬਿਊਰੋ ਦੇ 2 ਕੇ 3 ਡਾਇਰੈਕਟਰ ਬਦਲੇ, ਜਿਹੜੇ ਨਹੀਂ ਮੰਨਦੇ ਸੀਗੇ ਕਿ ਅਸੀਂ ਗਲਤ ਕੰਮ ਨਹੀਂ ਕਰਦਾ, ਉਹਨਾਂ ਨੂੰ ਬਦਲ ਕੇ ਉਹਨਾਂ ਤੇ ਉਲਟਾ ਸਸਪੈਂਡ ਕਰਤਾ ਔਰ 2 SSP ਨਾਲ ਸਸਪੈਂਡ ਕੀਤੇ, ਫਿਰ ਉਹਨਾਂ ਨੂੰ ਦੋ ਬਹਾਲ ਕੀਤਾ ਜਦੋਂ ਉਹਨਾਂ ਕਿਹਾ ਹਾਂਜੀ ਜਨਾਬ, ਜੋ ਤੁਸੀਂ ਕਹੋਗੇ ਅਸੀਂ ਕਰ ਦਿਆਂਗੇ। ਆਹ ਪੰਜਾਬ ਦੇ ਵਿੱਚ ਬੁਰਸ਼ਾਗਰਦੀ, ਗੁੰਡਾਗਰਦੀ, ਭ੍ਰਿਸ਼ਟਾਚਾਰ ਦਾ ਨੰਗਾ ਨਾਚ ਮੇਰੇ ਵੀਰੋ ਹੋ ਰਿਹਾ। ਮੇਰਾ ਫਰਜ਼ ਸੀਗਾ ਤੁਹਾਨੂੰ ਜਗਾਉਣਾ। ਮੈਂ ਜੋ ਜੋ ਕੁਝ ਕਰ ਰਿਹਾ, ਕਿਉਂਕਿ ਸੱਚ ਬੋਲਣ ਦੀ ਕੀਮਤ ਅਦਾ ਕਰਨੀ, ਪਹਿਲਾਂ ਵੀ ਕੀਤੀ ਆ। ਦੋ ਵਾਰ ਮੈਨੂੰ ਫੜ ਕੇ ਇੱਕ ਵਾਰ 4-5 ਮਹੀਨੇ ਪਟਿਆਲੇ ਜੇਲ੍ਹ 'ਚ ਰੱਖਿਆ ਗਿਆ, ਇੱਕ ਵਾਰ 5 ਮਹੀਨੇ ਨਾਭਾ ਜੇਲ੍ਹ ਵਿੱਚ ਰੱਖਿਆ ਗਿਆ। ਡਸਨਟ ਮੈਟਰ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਜੇਲ੍ਹਾਂ ਬੰਦਿਆਂ ਲਈ ਬਣੀਆਂ, ਮੈਂ ਉਸ ਗੱਲ ਵਾਸਤੇ ਤਿਆਰ ਹਾਂ, ਤਾਈਓ ਮੈਂ ਤੁਹਾਡੇ ਦਰਮਿਆਨ ਆਣ ਕੇ ਅੱਜ ਲਾਈਵ ਕਰ ਰਿਹਾ ਵਾਂ। ਮੈਂ ਆਪਣੇ ਨਤੀਜੇ ਭੁਗਤੂੰਗਾ, ਪਰ ਮੈਨੂੰ ਆਪਣਾ ਸੂਬਾ ਪਿਆਰਾ, ਮੈਨੂੰ ਆਪਣੇ ਲੋਕ ਪਿਆਰੇ ਆ, ਤਾਂ ਕਰਕੇ ਇਹ ਸਾਰਾ ਮਸੌਦਾ ਭ੍ਰਿਸ਼ਟਾਚਾਰ ਦਾ, ਇੱਕ ਮਿਲੀ ਭੁਗਤ ਦਾ, ਕੱਟੜ ਇਮਾਨਦਾਰਾਂ ਦੀ ਅਟਰ ਫੇਲਿਅਰ ਦਾ, ਕੰਪਲੀਟ ਕੋਲੈਪਸ ਦਾ, ਜਿਹੜਾ ਕੇਜਰੀਵਾਲ ਤੇ Bhagwant maan ਖੁਦ ਨੂੰ ਕਹੀ ਜਾਂਦੇ ਆ ਕਿ ਹਮ ਤੋਂ ਬਹੁਤ ਕੱਟੜ ਇਮਾਨਦਾਰ ਆ, ਲੇਕਿਨ ਅੱਜ DIG Bhullar ਦੀ ਅਰੈਸਟ ਤੇ CBI ਦੇ ਖਿਲਾਫ ਇੱਕ ਸ਼ਬਦ ਵੀ ਨਹੀਂ। ਚਲੋ CBI ਦੇ ਖਿਲਾਫ ਵੀ ਬੋਲ ਦਿੰਦੇ ਕਿ BJP ਨੇ ਭੇਜੀ ਜੀ, ਗਲਤ ਕਰਤਾ, ਸਾਡਾ ਅਫਸਰ ਜਾਣਬੁੱਝ ਕੇ ਫੜ ਲਿਆ। ਇਹਨਾਂ ਨੂੰ ਪਤਾ ਕਿ ਉਹ ਗਲਤ ਨਹੀਂ ਫੜਿਆ ਗਿਆ।
ਇਹਨਾਂ ਨੂੰ ਪਤਾ ਕਿ ਸਭ ਕੁਝ ਆ ਗਿਆ ਸਾਹਮਣਾ, ਪਬਲਿਕ ਡੋਮੇਨ 'ਚ ਸਭ ਕੁਝ, ਇਹਨਾਂ ਦੇ ਕੱਪੜੇ ਨੰਗੇ ਹੋ ਗਏ ਨੇ। ਇਸ ਕਰਕੇ ਮੇਰਾ ਇਹ ਫਰਜ਼ ਸੀਗਾ ਤੁਹਾਨੂੰ ਜਗਾਉਣਾ। ਅਗਰ ਗੱਲਾਂ ਠੀਕ ਲੱਗੀਆਂ ਨੇ ਤਾਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇਹਨੂੰ ਵਾਇਰਲ ਕਰੋ ਅੱਛੇ ਤਰੀਕੇ ਨਾਲ, ਤਾਂ ਕਿ ਦੇਸ਼ ਦੇ ਹਾਕਮਾਂ ਤੱਕ ਪਹੁੰਚੇ, CBI ਦੇ ਕੁਆਟਰਸ ਤੱਕ ਪਹੁੰਚੇ ਔਰ ਇਹਦੀ ਜਾਂਚ ਜਿਹੜੀ ਆ ਕੜੀ, ਇਹ ਉੱਤੇ ਤਾਈਂ ਇਹਦੀ ਜਾਂਚ ਹੋਣੀ ਚਾਹੀਦੀ, ਚਾਹੇ ਕਿੱਡਾ ਹੀ ਪਾਵਰਫੁਲ ਆਵੇ। ਪੰਜਾਬ ਦੇ ਗਵਰਨਰ ਨੇ ਅੱਜ ਬਿਆਨ ਦਿੱਤਾ ਵਾ ਕਿ ਪੰਜਾਬ ਪੁਲਿਸ ਫੜ ਹੀ ਨਹੀਂ ਸਕੀ ਇਹਨੂੰ, ਇੱਕ DIG ਨੂੰ ਇਹਨਾਂ ਦੇ ਨੱਕ ਦੇ ਥੱਲੇ ਬੈਠਾ ਰੋਪੜ ਦੇ ਵਿੱਚ, ਐਡੇ ਵੱਡੇ ਪੱਧਰ ਤੇ ਮੋਹਾਲੀ ਤੇ ਚੰਡੀਗੜ੍ਹ 'ਚ ਰਿਹਾਇਸ਼ ਹੋਵੇ ਤੇ ਉੱਥੇ ਕਰੋੜਾਂ ਰੁਪਏ ਰੱਖੇ ਹੋਣ, ਸੋਨਾ ਰੱਖਿਆ ਹੋਵੇ ਤੇ ਫੜ ਹੀ ਨਹੀਂ ਸਕੇ। ਇਸ ਲਈ ਮੇਰੇ ਵੀਰੋ, ਆਹ ਮੇਰਾ ਮਸਲਾ ਸੀਗਾ। ਮੈਂ ਵੈਸੇ ਵੱਡੇ ਭੁੱਲਰ ਸਾਹਿਬ ਦੀ ਇੱਜ਼ਤ ਕਰਦਾ ਵਾਂ। ਸਰਦਾਰ ਮਾਲ ਸਿੰਘ ਭੁੱਲਰ ਇੱਕ ਅੱਛਾ ਸਪੋਰਟਸ ਦਾ ਇਨਫਰਾਸਟ੍ਰਕਚਰ ਬਿਲਡ ਕੀਤਾ ਬਤੌਰ PAP ਚ ਉਹਨਾਂ ਨੇ। ਬਹੁਤ ਸਾਰੇ ਖਿਡਾਰੀਆਂ ਨੂੰ ਵੀ ਪ੍ਰਮੋਟ ਕੀਤਾ, ਪਰ ਜਦੋਂ ਗਲਤ ਹੈ ਤੇ ਗਲਤ ਹੈ। ਅਗਰ ਉਹਦੇ ਬੇਟੇ ਨੇ ਕੁਝ ਗਲਤ ਕੰਮ ਕੀਤਾ, then it must be highlighted. ਔਰ ਮੈਂ ਆਪਣੇ ਆਪੋਜੀਸ਼ਨ ਦੇ ਸਾਰੇ ਕੁਲੀਗਸ ਨੂੰ ਕਹੂੰਗਾ ਹੱਥ ਜੋੜ ਕੇ ਕਿ ਆਓ ਯਾਰ ਸਾਹਮਣੇ ਸਾਰੇ ਇਸ ਮਸਲੇ ਨੂੰ ਦੱਬ ਕੇ ਉਠਾਓ, ਇਹਨੂੰ ਤਰਨ ਤਾਰਨ ਵਿੱਚ ਇੱਕ ਇਲੈਕਸ਼ਨ ਇਸ਼ੂ ਬਣਾਓ ਤਾਂ ਕਿ ਪੰਜਾਬ ਦੇ ਤੇ ਤਰਨ ਤਾਰਨ ਦੇ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਜਿਹੜੀ ਉਹ ਪਤਾ ਲੱਗ ਸਕੇ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਮਸ਼ਕੂਰ ਹਾਂ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।